ਉਚਾਰਨ ਕੀਤਾ ਔਰ ਉਸ ਤੋਂ ਬਾਅਦ ਉਹ ਕਲਮਬੱਧ ਹੋ ਕੇ ਅੱਜ ਆਪਾਂ ਸਾਰੇ, ਮੇਰੇ ਤਾਂ ਜਿਵੇਂ ਕੰਠ ਹੈ, ਸਾਰਿਆਂ ਦੀ ਸ਼ਾਇਦ ਕੰਠ ਹੋਊਗਾ, ਆਪਾਂ ਉਹ ਕਰਦੇ ਹਾਂ ਔਰ ਹਰ ਮੁਸ਼ਕਲ ਦੀ ਘੜੀ ਸਾਨੂੰ ਆਸਰਾ ਵੀ ਦਿੰਦਾ ਔਰ ਸਾਨੂੰ ਉਸ ਮੁਸ਼ਕਲ ਚੋਂ ਕੱਢਦਾ ਵੀ ਹੈ। ਥੋੜਾ ਜਿਹਾ ਮੈਂ ਦੱਸ ਦਿਆਂ, ਆਕਾਸ਼ ਇੱਧਰੋਂ ਵਿਖਾ ਦਿਆਂ, ਉਹ ਸਾਹਮਣੇ ਹੈ ਨਾ ਜਿਹੜਾ ਗੁੰਬਦ ਨਜ਼ਰ ਆ ਰਿਹਾ, ਉਹ ਘਾਟ ਸਾਹਿਬ ਗੁਰਦੁਆਰਾ ਸਾਹਿਬ ਹੈ। ਉਸ ਜਗ੍ਹਾ ਦਸਵੀਂ ਪਾਤਸ਼ਾਹੀ ਸੀ, ਉੱਥੋਂ ਚੱਲ ਕੇ ਕਿਸ਼ਤੀ ਲੈ ਕੇ ਇੱਥੇ ਆਏ ਸੀ। ਕੌਣ ਮਲਾਹ ਸੀ?
ਸੈਦਾ ਮਲਾਹ ਜੀ।
ਸੈਦਾ ਮਲਾਹ ਉਹਨਾਂ ਦੇ ਨਾਲ ਸੀ ਔਰ ਇੱਥੇ 13 ਮਹੀਨੇ 13 ਦਿਨ, 13 ਮਹੀਨੇ 13 ਦਿਨ ਰੁਕੇ ਸੀ। ਉਦੋਂ ਹੀ ਚੌਪਈ ਸਾਹਿਬ ਬਾਰੇ ਉਹਨਾਂ ਨੂੰ ਕਹਿ ਲਓ ਉੱਪਰੋਂ ਇਲਹਾਮ ਹੋਇਆ ਸੀ ਤੇ ਉਹਨਾਂ ਨੇ ਲਿਖਿਆ ਸੀ।
ਦੇਖਿਓ ਪਿੱਛੇ।
ਕਿੰਨੀ ਕਿੰਨੀ ਇਤਿਹਾਸਕ ਜਗ੍ਹਾ, ਤੁਸੀਂ ਬਲੀਵ ਕਰਿਓ ਜੇ ਇੱਥੇ ਅਸੀਂ ਖੜੇ ਹਾਂ, ਇੰਨੀ ਸ਼ਾਂਤੀ ਹੈ, ਐਂ ਲੱਗਦਾ ਯਾਰ। ਪਹਿਲਾਂ ਅਸੀਂ ਸੋਚਿਆ ਸੀ, ਸਾਨੂੰ ਭਗਵੰਤ ਨੇ ਤੇ ਗੌਰਵ ਹੋਰਾਂ ਨੇ, ਬੈਂਸ ਸਾਹਿਬ ਹੋਰਾਂ ਨੇ ਕਿਹਾ ਕਿ ਯਾਰ ਤੁਹਾਨੂੰ ਨਾ ਕਿਤੇ ਰੋਟੀ ਖਵਾ ਦਈਏ, ਸੁਬਾਹ ਦੇ ਲਈ ਫਿਰਦੇ ਆ। ਤਾਂ ਮੈਂ ਤੇ ਲੱਖੇ ਨੇ ਕਿਹਾ ਨਹੀਂ ਯਾਰ, ਲੰਗਰ ਸਾਹਿਬ ਜਾ ਕੇ ਛਕਦੇ ਆ, ਨਾਲੇ ਗੁਰਦੁਆਰਾ ਸਾਹਿਬ। ਪਹਿਲਾਂ ਅਸੀਂ ਸੁਬਾਹ ਆਉਣਾ ਸੀ। ਔਰ ਤੁਸੀਂ ਬਲੀਵ ਕਰਿਓ ਜੇ ਅਸੀਂ ਇੱਥੇ ਆਏ, ਅਸੀਂ ਉਸ ਲੰਗਰ ਦੀ ਅਹਿਮੀਅਤ ਨੂੰ, ਜਿਹੜਾ ਕਿ ਅਸੀਂ ਤਾਂ ਬਚਪਨ ਤੋਂ ਫੀਲ ਕਰਦੇ ਆ ਰਹੇ, ਲੇਕਿਨ ਦੁਬਾਰਾ ਮਹਿਸੂਸ ਕੀਤਾ ਕਿ ਜੇ ਕੋਈ ਬੰਦਾ ਖਾਧਾ ਕੁਛ ਨਹੀਂਗਾ ਤੇ ਲੰਗਰ ਦੀ ਸੇਵਾ ਜਿਹੜੀ ਪ੍ਰਥਾ ਹੈ, ਜਿਹੜੀ ਸਾਡੀ ਕੌਮ ਦੀ ਖਾਸੀਅਤ ਹੈ, ਕਿੱਡੀ ਵੱਡੀ ਗੱਲ ਹੈ। ਔਰ ਅੱਜ ਆਹ ਜਿਹੜੀ ਜਗ੍ਹਾ ਹੈ, ਸਾਹਮਣੇ ਜੇ ਤੁਸੀਂ ਵੇਖੋਗੇ, ਉਹ ਜਿਹੜੀਆਂ ਉੱਚੀਆਂ, ਕੀ ਕਹਾਂਗੇ, ਉਹ ਸਰੀਏ ਜੇ ਖੜੇ ਆ ਜਿਹੜੇ, ਟਾਵਰ ਹੈ ਜਿਹੜੇ, ਇਹ ਇੱਥੇ ਜਾ ਕੇ ਭਾਖੜਾ ਇੱਥੇ ਹੀ ਹੈ ਨਾ, ਇਹ ਹੈ ਭਾਖੜਾ ਦਾ ਬੰਨ,
ਟਾਵਰ।
ਇਹਦੀ ਬੈਕ ਸਾਈਡ ਤੇ।
ਇਹਦੀ ਬੈਕ ਸਾਈਡ ਤੇ। ਔਰ ਇਹਦੇ ਚ ਇੰਨਾ ਕੁ ਪਾਣੀ ਹੈ, ਰੱਬ ਨਾ ਕਰੇ ਅਗਰ ਇਹ ਕਿਤੇ ਬੰਨ ਬੁੰਨ ਟੁੱਟ ਜੇ ਤਾਂ ਸਾਰਾ ਦਿੱਲੀ, ਪੰਜਾਬ, ਦਿੱਲੀ ਤੱਕ ਔਰ ਇੱਧਰ ਪੰਜਾਬ ਸਾਰਾ ਡੁੱਬ ਜੂ।
ਦਿੱਲੀ 10 ਫੁੱਟ ਆਏ ਨੇ।
10 ਫੁੱਟ ਦਿੱਲੀ ਤੱਕ ਆ ਜੂ। ਹੁਣ ਮੈਂ ਦੱਸ ਕਿਉਂ ਰਿਹਾ ਤੁਹਾਨੂੰ, ਇਹਦੀ ਇੱਕੋ ਗੱਲ ਦੀ ਵਜ੍ਹਾ ਹੈ ਜਿਹੜੀ ਅਸੀਂ ਵਾਰ-ਵਾਰ ਕਹੀ ਹੈ ਕਿ ਇਹ ਜਿਹੜੇ ਦਰਿਆ ਨੇ, ਚਾਹੇ ਇਹ ਸਤਲੁਜ ਹੈ, ਬਾਕੀ ਵੀ ਦਰਿਆ ਸਾਰੇ, ਜਦੋਂ ਇਹ ਰੱਬ ਨਾ ਕਰੇ, ਜਦੋਂ ਵੀ ਇੱਕ ਅਸੀਂ ਪਿਛਲੇ ਪਿੰਡ 'ਚ ਖੜੇ ਸੀ, ਉੱਥੇ ਮੈਨੂੰ ਦੱਸਿਆ ਇਹਨਾਂ ਨੇ, ਗੌਰਵ ਜੀ ਨੇ, ਕਿ ਜਦੋਂ ਉੱਥੇ ਫਲੱਡ ਆਇਆ ਸੀ ਤਾਂ ਪਿੰਡਾਂ 'ਚ ਪਾਣੀ ਵੜ ਗਿਆ ਸੀ ਤੇ ਇਹ ਵੀ ਵਿੱਚੇ ਤਰੇ ਫਿਰਦੇ ਸੀ, ਲੋਕਾਂ ਦੀ ਮਦਦ ਕਰਦੇ। ਜੇ ਦਰਿਆ ਸਾਡੇ ਕਿਉਂ ਆਣੇ ਆ ਸੀ, ਜਦੋਂ ਇਹ ਸਾਡੇ ਵਿੱਚ ਦੀ ਲੰਘਦੇ ਆ ਤੇ ਇਹ ਉਜਾੜਦੇ ਵੀ ਸਾਨੂੰ ਆ, ਜੇ ਓਵਰ ਫਲੱਡਡ ਹੋ ਜਾਣ ਤਾਂ ਜਾਂ ਫਲੱਡਡ ਹੋ ਜਾਣ ਤਾਂ। ਤੇ ਕੀ ਇਹਨਾਂ ਤੇ ਹੱਕ ਨਹੀਂ ਸਾਡਾ? ਇਹ ਸਿਰਫ ਲੰਘਣ ਨੂੰ ਸਾਡੇ ਚੋਂ ਲੰਘਦੇ ਆ, ਜਦ ਕਿ ਸਾਡੇ ਕੋਲੇ ਸਿਰਫ ਅੱਜ ਦੀ ਡੇਟ 'ਚ 11 MAF ਪਾਣੀ ਬਚਿਆ, 11, ਜਿਹੜਾ ਕਿ ਪੰਜਾਬ ਪੰਜ ਦਰਿਆਵਾਂ ਤੇ ਨਾਂ ਸੀ, ਜਿਹਦੇ ਚੋਂ ਢਾਈ ਜਾਂ ਤਿੰਨ ਤਾਂ ਹੈਗੇ ਸੀ ਸਾਡੇ। ਅੱਜ ਬਚਿਆ ਕਿੰਨਾ? 11 MAF। ਤੇ ਜਦੋਂ ਉਜਾੜਨਾ ਹੁੰਦਾ ਉਹ ਸਾਨੂੰ, ਤੇ ਨਾਨ ਰਿਪੇਰੀਅਨ ਸਟੇਟਾਂ ਨੂੰ ਦਿੱਤਾ ਹੋਇਆ ਪਾਣੀ, ਸਾਡਾ ਪਾਣੀ ਲੈ ਕੇ। ਤੇ ਇੰਨੀ ਸ਼ਾਂਤ ਜਗ੍ਹਾ ਹੈ ਜਿਹੜੀ, ਇੱਧਰ ਵੇਖੋ ਜੇ, ਇੱਕ ਫੈਕਟਰੀ ਹੈ PACL, ਉਹ ਸਾਹਮਣੇ ਹੈ।
ਹਾਂਜੀ, ਇੱਧਰਲੇ ਪਾਸੇ ਹੈ ਨਾ, ਉਹ ਸਾਹਮਣੇ ਖੜੀ ਜਿਹੜੀ ਉਹ ਨਜ਼ਰ ਆ ਰਹੀ ਹੈ ਇੱਧਰਲੇ ਪਾਸੇ। ਇਸ ਫੈਕਟਰੀ ਕਰਕੇ ਪਤਾ ਨਹੀਂ ਕਿੰਨੇ ਬੰਦੇ, ਕਿੰਨੇ ਪਿੰਡ ਉੱਥੇ ਜਿਨ੍ਹਾਂ ਦਾ ਥੱਲੜਾ ਪਾਣੀ ਖਰਾਬ ਹੋ ਗਿਆ। ਆ ਜਿਹੜਾ ਰਮਣੀਕ ਕਹਿ ਲਓ ਦ੍ਰਿਸ਼ ਹੈ ਕਮਾਲ ਦਾ, ਜੋ ਸਾਡੇ ਇਤਿਹਾਸ ਨਾਲ ਵੀ ਜੁੜਿਆ ਹੈ, ਉਹਨੂੰ ਅਸੀਂ ਕਿਵੇਂ ਦੂਸ਼ਿਤ ਕਰ ਰਹੇ ਹਾਂ, ਚਾਹੇ ਉਹ ਪਾਣੀ ਦੇ ਲੈਵਲ ਤੇ ਹੋਵੇ। ਇਸੇ ਸਤਲੁਜ ਚੋਂ ਜਿੱਥੇ ਅੱਜ ਸਵੇਰ ਅਰਦਾਸ ਕੀਤੀ, ਕੇਸਗੜ੍ਹ ਸਾਹਿਬ ਅੰਮ੍ਰਿਤ ਛਕਾਇਆ ਸੀ, ਤੇ ਹੁਣ ਅਸੀਂ ਇਸ ਸਤਲੁਜ ਦਾ ਕੀ ਹਾਲ ਕਰਤਾ ਹੈ। ਅੱਜ ਅਸੀਂ ਇੱਥੇ ਮੱਥਾ ਵੀ ਟੇਕਿਆ, ਸਵੇਰ ਅਰਦਾਸ ਵੀ ਕਰਾਈ ਕਿ ਰੱਬਾ ਸ਼ਕਤੀ ਦੇਈਂ ਕਿ ਪੰਜਾਬ ਦੇ ਪਾਣੀਆਂ ਨੂੰ ਜਿਹੋ ਜਿਹੇ ਪਾਣੀ ਹੁੰਦੇ ਸੀ ਉਹੋ ਜਿਹੇ ਬਣਾ ਸਕੀਏ। ਆ ਸਾਰੇ ਬੰਦੇ ਨਾਲ ਜੁੜ ਰਹੇ ਨੇ, ਪਿੰਡ ਪਿੰਡ ਜਾ ਕੇ ਜੋੜਾਂਗੇ। ਔਰ ਇਸ ਸਿਆਸਤਦਾਨਾਂ ਨੂੰ ਮੈਂ ਕਹਿ ਰਿਹਾ, ਸਮਝੋ, ਨਹੀਂ ਤਾਂ ਤੁਸੀਂ ਇੱਥੋਂ ਜਾਓਗੇ, ਇਹ ਗਰੰਟੀ ਹੈ, ਕਿਉਂਕਿ ਇਹ ਗੁਰੂਆਂ ਦੀਆਂ ਬਖਸ਼ਿਸ਼ਾਂ ਨਾਲ ਅੱਜ ਕੌਮ ਖੜੀ ਹੋਈ ਜਾਂ ਇਹ ਖਿੱਤਾ ਖੜਾ ਹੋਇਆ ਹੈ। ਤੁਸੀਂ ਉਹਨਾਂ ਦੇ ਲੋਕਾਂ ਨੂੰ ਇੰਨਾ ਕੁ ਦੂਸ਼ਿਤ ਕਰਤਾ ਪਾਣੀ ਨਾਲ ਤੇ ਬਾਕੀ ਚੀਜ਼ਾਂ ਨਾਲ। ਧਰਤੀ ਥੱਲੇ ਪਾ ਦਿਓ, ਕਿਤੇ ਐ ਗੰਦਾ ਕਰ ਦਿਓ, ਹਾਲ ਕੀ ਕਰਤਾ ਤੁਸੀਂ ਯਾਰ ਸਾਡਾ? ਕੁਛ ਤਾਂ ਇਹਨਾਂ ਜਗ੍ਹਾ ਦਾ, ਇਹਨਾਂ ਧਾਰਮਿਕ ਜਗ੍ਹਾ ਦਾ ਖਿਆਲ ਕਰ ਲਓ। ਖੈਰ, ਉਹ ਹਰ ਵਾਰੀ ਗੱਲਾਂ ਬੜੀਆਂ ਹੁੰਦੀਆਂ ਫਿਰ।
ਸੋ ਮੈਂ ਗੱਲ ਕਰਦਾ ਵੀ ਸਾਡੇ ਲੀਡਰ ਇੰਨੇ ਗਦਾਰ ਨੇ। ਆਹ ਦੇਖੋ, ਇੱਥੇ ਉਹ ਪਿੱਛੇ ਫੈਕਟਰੀ ਨਜ਼ਰ ਆਉਂਦੀ ਆ ਸਾਨੂੰ, ਉਹ ਲੀਲੀ ਜਿਹੀ ਦਿਖਾ ਦੇ ਬਈ। ਉਹ ਹਿਮਾਚਲ ਦੀਆਂ ਫੈਕਟਰੀਆਂ ਐ। ਉਹ ਹਿਮਾਚਲ ਦੀਆਂ ਫੈਕਟਰੀਆਂ, ਸਾਰਾ ਜਿੰਨਾ ਕੈਮੀਕਲ ਆ, ਜਿੰਨਾ ਜ਼ਹਿਰ, ਜਿੰਨੀ ਗੰਦਗੀ ਆ, ਉਹ ਸਾਰਾ ਸਤਲੁਜ ਚ ਪਾਈ ਜਾਂਦੇ ਆ। ਇੱਥੋਂ ਹੀ ਸ਼ੁਰੂ ਹੋ ਜਾਂਦਾ ਇਹ। ਇਹ ਗਾਹਾਂ ਬੁੱਢਾ ਦਰਿਆ ਰਲ ਕੇ ਤਾਂ ਉਦੋਂ ਬਾਅਦ ਪਤਾ ਨਹੀਂ ਕੀ ਬਣ ਜਾਂਦਾ ਸਤਲੁਜ ਦਾ। ਤੇ ਸ਼ੁਰੂਆਤ ਇੱਥੋਂ ਹੋ ਜਾਂਦੀ ਹੈ, ਜਿਹੜੀ ਗੰਦਗੀ ਪੈਣੀ ਸ਼ੁਰੂ ਹੋ ਜਾਂਦੀ ਆ। ਔਰ ਕਮਾਲ ਦੀ ਜਗ੍ਹਾ ਯਾਰ, ਮੈਂ ਕਹਿੰਦਾ ਇੱਥੇ ਆ ਕੇ ਬੰਦੇ ਦਾ ਜਾਣ ਨੂੰ ਜੀ ਨਹੀਂ ਕਰਦਾ। ਜੰਨਤ ਆ, ਸਵਰਗ ਆ ਪੰਜਾਬ ਇੱਕ। ਤੇ ਪਰ ਸਾਡੇ ਗਦਾਰਾਂ ਲੀਡਰਾਂ ਕਰਕੇ ਅੱਜ ਅਸੀਂ ਹਾਲਾਤ ਜਿਹੜੇ ਸਾਡੇ ਹੋ ਗਏ ਆ। ਆ ਮਗਰੋਂ ਇਹ ਵੀ ਮੇਰੇ ਠੁੰਗਾਂ ਜਿਹੀਆਂ ਮਾਰੀ ਜਾਂਦਾ ਬੈਠਾ, ਉਹ ਭੱਜ ਗਿਆ। ਤੇ ਆਹ ਦੇਖੋ ਵੀ ਇਹ ਸਾਡਾ ਅਸੀਂ ਸ਼ੁਰੂ ਕੀਤਾ ਵਹਿਣ ਇੱਥੋਂ, ਜਾਣਾ ਪੂਰੇ ਪੰਜਾਬ 'ਚ ਹੈ ਤੇ ਤੁਹਾਨੂੰ ਦਿਖਾਉਂਦੇ ਚੱਲਾਂਗੇ। 4 ਮਹੀਨਿਆਂ ਦਾ ਸਾਡਾ ਇਹ ਪ੍ਰੋਗਰਾਮ ਆ। 13 ਅਪ੍ਰੈਲ ਵਿਸਾਖੀ ਵਾਲੇ ਦਿਨ ਵੱਡਾ ਇਕੱਠ ਰੱਖਾਂਗੇ। ਇਹ ਸਾਰੀਆਂ ਜ਼ਹਿਰਾਂ ਜਿਹੜੀਆਂ ਲਾ ਕੇ ਰੋਪੜ ਤੋਂ ਤੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਦਰਿਆਵਾਂ 'ਚ ਧਰਤੀ ਹੇਠਾਂ ਬੋਰ ਕਰਕੇ ਪਾਈਆਂ ਜਾ ਰਹੀਆਂ, ਉਹਨੂੰ ਬੰਦ ਕਰਨ ਦੇ ਲਈ 13 ਅਪ੍ਰੈਲ ਵਿਸਾਖੀ ਨੂੰ ਬਹੁਤ ਵੱਡਾ ਇਕੱਠ ਕਰਨ ਜਾ ਰਹੇ ਹਾਂ, ਕੋਈ ਐਕਸ਼ਨ ਕਰਨ ਜਾ ਰਹੇ ਹਾਂ। ਉਦੋਂ ਪਹਿਲਾਂ ਪੂਰੇ ਪੰਜਾਬ 'ਚ ਨਿਕਲੇ ਆ। ਜੁੜੇ ਰਹੋ ਪੰਜਾਬੀਓ ਨਾਲ। ਜਿੱਥੋਂ ਜਿੱਥੋਂ ਦੀ ਅਸੀਂ ਜਾਵਾਂਗੇ, ਜਿਹੜੇ ਜਿਹੜੇ ਜ਼ਿਲ੍ਹਿਆਂ 'ਚ ਆਵਾਂਗੇ, ਪਿੰਡਾਂ 'ਚ ਆਵਾਂਗੇ, ਤੁਹਾਨੂੰ ਦੱਸਦੇ ਰਵਾਂਗੇ। ਤੁਸੀਂ ਉੱਥੇ ਵੀ ਆਪਣਾ ਸਾਡੇ ਨਾਲ ਸੰਪਰਕ ਕਰਕੇ, ਰਾਤ ਨੂੰ ਵੀ ਅਸੀਂ ਉਹਨਾਂ ਪਿੰਡਾਂ ਦੀ ਰਾਤ ਕੱਟਿਆ ਕਰਨੀ ਹੈ ਤੇ ਦਿਨੇ ਪਿੰਡਾਂ ਦੇ ਵਿੱਚ ਤੁਹਾਨੂੰ ਦਿਖਾਇਆ ਕਰਾਂਗੇ ਵੀ ਕਿੱਥੋਂ ਕਿੱਥੋਂ ਕਿਹੜੀਆਂ ਫੈਕਟਰੀਆਂ ਤੇ ਕਿਹੜੇ ਪਿੰਡਾਂ ਦਾ, ਸ਼ਹਿਰਾਂ ਦਾ ਸੀਵਰੇਜ ਜਿਹੜਾ ਗੰਦਗੀ ਉਹ ਸਾਡੇ ਦਰਿਆਵਾਂ 'ਚ।
ਆ ਲੱਖੇ ਨੇ ਗੱਲ ਕੀਤੀ ਸੀ ਨਾ, ਫੈਕਟਰੀ ਜਿਹੜੀ ਹਿਮਾਚਲ ਦੀਆਂ, ਸਭ ਤੋਂ ਦੁੱਖ ਦੀ ਗੱਲ ਪਤਾ ਕੀ ਹੈ ਕਿ ਉਹਨਾਂ ਦਾ ਜਿੰਨਾ ਸਮਾਨ ਲੈ ਕੇ ਵੱਡੇ ਵੱਡੇ ਟੈਂਕਰ ਲੰਘਦੇ ਨੇ ਨੰਗਲ ਵਿੱਚ ਦੀ, ਉਹਨਾਂ ਲੋਕਾਂ ਦਾ ਜੀਣਾ ਦੁੱਭਰ ਕੀਤਾ ਹੋਇਆ। ਵੱਡੇ ਵੱਡੇ ਟੈਂਕਰ, ਸਮਾਨ ਕਿਹਦਾ, ਇੰਡਸਟਰੀ ਕਿਹਦੀ? ਹਿਮਾਚਲ ਦੀ। ਕੀ ਇਹਨਾਂ ਨੇ ਉਹਨਾਂ ਨੂੰ ਪਰਮਿਸ਼ਨ ਦਿੱਤੀ ਸੀ ਇਸ ਗੱਲ ਦੀ? ਉਹਨਾਂ ਦਾ ਜਿੰਨਾ ਸੀਵਰੇਜ ਹੈ, ਉਹ ਵੀ ਸਤਲੁਜ ਚ ਪੈ ਰਿਹਾ। ਫੈਕਟਰੀਆਂ ਹਿਮਾਚਲ ਦੀਆਂ ਆ ਸਾਡੇ ਰਹੇ ਨੇ।
ਕੰਟੇਨਰ ਲੁਧਿਆਣਿਓਂ ਆ ਰਹੇ ਜੀ ਵੱਡੇ, 18 ਚੱਕੇ, 22 ਚੱਕੇ ਕੰਟੇਨਰ ਆ ਰਹੇ ਆ।
ਉਹ ਲੈ ਕੇ ਵਾਪਸ ਜਾਂਦੇ ਆ।
ਲੈ ਕੇ ਵੀ ਕੱਚਾ ਮਾਲ ਇੱਧਰ ਆ ਰਿਹਾ, ਬਣ ਕੇ ਵੀ ਮਾਲ ਪੰਜਾਬ ਥਾਣੀ ਬਾਹਰ ਜਾ ਰਿਹਾ।
ਤੇ ਕਮਾਈ ਉਹਨਾਂ ਦੀ ਹੋ ਰਹੀ ਹੈ।
ਸੜਕਾਂ ਸਾਡੀਆਂ ਵਰਤ ਰਹੇ ਆ।
ਕਮਾਈ ਹਿਮਾਚਲ ਦੀ ਹੋ ਰਹੀ ਹੈ।
ਰੁਜ਼ਗਾਰ ਵੀ ਹਿਮਾਚਲ ਨੂੰ ਹੈ, ਪੰਜਾਬ ਦਾ ਬੰਦਾ ਕੰਮ ਵੀ ਨਹੀਂ ਕਰ ਸਕਦਾ।
ਦੱਸੋ, ਆਹ ਗੱਲ
ਤੇ ਜਿਹੜੀ ਗੰਦਗੀ ਪਾਉਣੀ ਹੈ ਫੈਕਟਰੀਆਂ ਦੀ, ਉਹ ਪੰਜਾਬ ਦੇ ਦਰਿਆਵਾਂ 'ਚ, ਪੰਜਾਬ ਦੇ ਲੋਕਾਂ
ਪਹਿਲੇ ਪਿੰਡ ਤੋਂ ਪੈਣੀ ਸ਼ੁਰੂ ਹੋ ਜਾਂਦੀ ਸਤਲੁਜ ਦੇ ਵਿੱਚ।
ਹੁਣੇ ਜੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵੱਲੋਂ ਉੱਥੇ ਉਹਨਾਂ ਦੀ ਕੁਛ ਆਈਆਂ ਸੀਗੀਆਂ ਟੀਮਾਂ, ਉਹਨਾਂ ਨੇ ਦੋ ਡੀਸੀਆਂ ਦੀ ਮੀਟਿੰਗ ਬੁਲਾ ਕੇ ਉਹਨਾਂ ਦੀ ਡਿਊਟੀ ਲਾਈ ਸੀਗੀ। ਇੱਕ ਉਹਨਾਂ ਦਾ ਡੀਸੀ, ਇੱਕ ਆਪਣਾ ਇੱਥੋਂ ਰੋਪੜ ਦਾ, ਰੂਪਨਗਰ ਦਾ। ਹਾਲ ਤੀਕ 1 ਸਾਲ ਹੋ ਗਿਆ, ਕੋਈ ਰਿਪੋਰਟ ਨਹੀਂ, ਕੋਈ ਕੁਛ ਪਤਾ ਨਹੀਂ ਕੀ ਹੋ ਰਿਹਾ।
ਬਸ ਹੁਣ ਲੋਕ ਲਹਿਰ ਬਣਾਉਣ ਦੀ ਲੋੜ ਹੈ। ਉੱਠ ਖੜੋ, ਪਾਣੀ ਬਚਾਉਣਾ ਹੈ, ਜੀਵਨ ਬਚਾਉਣਾ ਹੈ, ਜ਼ਿੰਦਗੀਆਂ, ਨਸਲਾਂ ਤੁਹਾਡੇ ਆ ਛੋਟੇ ਛੋਟੇ ਆ ਜਵਾਕ ਆ, ਦੇਖ ਲਓ।
ਇਹ ਵੇਖ ਲਓ, ਇਹਨੂੰ ਕੀ ਖਵਾਵਾਂਗੇ,
ਇਹ ਤਾਂ ਹੀ ਬਚਣਗੇ ਜੇ ਆਪਾਂ ਪਾਣੀ ਬਚਾਵਾਂਗੇ। ਤੇ ਹਰ ਬੰਦੇ ਦਾ ਫਰਜ਼ ਆ ਬਾਈ, ਪਾਣੀ ਆ ਤਾਂ ਜ਼ਿੰਦਗੀ ਆ। ਆਓ ਜੁੜੇ ਰਹੋ ਨਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।